ਸਤੰਬਰ ਜਾਂ ਅਕਤੂਬਰ ਮਹੀਨੇ ਦੇ ਵਿੱਚ Dusehra ਮਨਾਇਆ ਜਾਂਦਾ ਹੈ। ਰਾਵਣ ਦੇ ਪੁਤਲਿਆਂ ਨੂੰ ਸਾੜਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਲੰਕਾਪਤੀ ਰਾਵਣ ਨੇ ਸ਼੍ਰੀ ਰਾਮ ਜੀ ਦੀ ਪਤਨੀ Sita mata ਨੂੰ ਅਗਵਾਹ ਕੀਤਾ ਸੀ, ਇਸੇ ਕਰਕੇ ਸ਼੍ਰੀ ਰਾਮ ਜੀ ਨੂੰ ਰਾਵਣ ਦਾ ਵੱਧ ਕਰਨਾ ਪਿਆ ਤੇ ਇਸੇ ਘਟਨਾ ਤੇ ਨਿਰਧਾਰਤ Dusehra ਮਨਾਇਆ ਜਾਂਦਾ ਹੈ। ਪਰ ਕਦੇ ਸੋਚਿਆ ਕਿ ਰਾਵਣ ਨੂੰ Sita mata ਨੂੰ ਅਗਵਾਹ ਕਰਨ ਦੀ ਕਿਉਂ ਲੋੜ ਪਈ ਤੇ ਉਸਨੇ ਇਹ ਕਿਵੇਂ ਕੀਤਾ? ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਰਾਵਣ ਦੀ ਇੱਕ ਭੈਣ ਸੀ ਜਿਹਦਾ ਨਾਂ ਸੀ ਸਰੂਪਨਖਾ। ਸਰੂਪਨਖਾ ਦੇ ਪਤੀ ਨੂੰ ਰਾਵਣ ਦੇ ਵੱਲੋਂ ਮਾਰ ਦਿੱਤਾ ਗਿਆ। ਹੁਣ ਸਰੂਪਨਖਾ ਸ਼੍ਰੀ ਰਾਮ ਜੀ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਸ਼੍ਰੀ ਰਾਮ ਜੀ ਵਿਆਹੇ ਵਰੇ ਸੀ। ਜਦ ਸਰੂਪਨਖਾ ਉਹਨਾਂ ਕੋਲ ਜਾਂਦੀ ਹੈ ਤੇ ਆਪਣੀ ਮੁਹੱਬਤ ਦਾ ਇਜ਼ਹਾਰ ਕਰਦੀ ਹੈ ਤਾਂ ਸ਼੍ਰੀ ਰਾਮ ਜੀ ਉਸ ਨੂੰ ਜਵਾਬ ਦੇ ਦਿੰਦੇ ਨੇ ਤੇ ਸਰੂਪਨਖਾ ਨੂੰ ਲੱਗਦਾ ਹੈ ਕਿ ਇਹ ਉਸ ਦੀ ਬੇਇੱਜ਼ਤੀ ਹੈ। ਇਸ ਤੋਂ ਬਾਅਦ ਉਹ ਆਪਣੇ ਭਰਾ ਰਾਵਣ ਕੋਲ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਸ਼੍ਰੀ ਰਾਮ ਜੀ ਤੇ ਲਕਸ਼ਮਣ ਨੇ ਮੇਰੀ ਬੇਇੱਜ਼ਤੀ ਕੀਤੀ ਹੈ, ਤੁਸੀਂ ਆਪਣੀ ਭੈਣ ਦਾ ਬਦਲਾ ਲਓ ਤੇ Sita mata ਨੂੰ ਅਗਵਾਹ ਕਰਨ ਦਾ ਸੁਝਾਅ ਦਿੰਦੀ ਹੈ। ਰਾਵਣ ਨੇ ਆਪਣੇ ਇੱਕ ਰਿਸ਼ਤੇਦਾਰ ਮਰੀਚਾ ਦੀ ਹੈਲਪ ਲਈ ਤੇ ਮਰੀਚਾ ਨੂੰ ਕਿਹਾ ਕਿ ਉਹ ਸ਼੍ਰੀ ਰਾਮ ਜੀ ਤੇ ਸ਼੍ਰੀ ਲਕਸ਼ਮਣ ਜੀ ਨੂੰ ਮਾਤਾ ਸੀਤਾ ਕੋਲੋਂ ਦੂਰ ਲੈ ਜਾਵੇ। ਮਰੀਚਾ ਨੇ ਉਸੇ ਤਰ੍ਹਾਂ ਹੀ ਕੀਤਾ। ਉਸ ਤੋਂ ਬਾਅਦ ਮਰੀਚਾ ਸੋਹਣੇ ਤੇ ਸੁਨਹਿਰੀ ਹਿਰਨ ਦਾ ਰੂਪ ਧਾਰਨ ਕਰ ਲੈਂਦਾ ਹੈ। ਮਾਤਾ ਸੀਤਾ ਸ਼੍ਰੀ ਰਾਮ ਜੀ ਤੇ ਸ਼੍ਰੀ ਲਕਸ਼ਮਣ ਜੀ ਦੇ ਮੂਹਰ ਦੀ ਹੋ ਕੇ ਅੱਗੇ ਵੱਲ ਨੂੰ ਭੱਜ ਜਾਂਦਾ ਹੈ। Sita mata ਨੂੰ ਉਹ ਹਿਰਨ ਬਹੁਤ ਸੋਹਣਾ ਲੱਗਦਾ ਹੈ। ਉਹ ਸ਼੍ਰੀ ਰਾਮ ਜੀ ਨੂੰ ਕਹਿੰਦੇ ਨੇ ਕਿ ਸ਼੍ਰੀ ਰਾਮ, ਜੇ ਆਪਾਂ ਇਸ ਹਿਰਨ ਨੂੰ ਆਪਣੇ ਕੋਲ ਰੱਖ ਲਈਏ ਤਾਂ ਅਯੋਧਿਆ ਵਿੱਚ ਬਹੁਤ ਚਰਚਾ ਹੋਵੇਗੀ। ਪਰ ਲਕਸ਼ਮਣ ਜੀ ਕਹਿੰਦੇ ਨੇ ਕਿ ਇਹ ਜ਼ਰੂਰ ਕਿਸੇ ਦੁਸ਼ਟ ਇਨਸਾਨ ਦੀ ਚਾਲ ਹੈ ਤੇ ਸਾਨੂੰ ਇਹਦੇ ਵਿੱਚ ਨਹੀਂ ਫਸਣਾ ਚਾਹੀਦਾ। ਪਰ ਸ਼੍ਰੀ ਰਾਮ ਜੀ ਮਾਤਾ ਸੀਤਾ ਦੀ ਖੁਆਇਸ਼ ਪੂਰੀ ਕਰਨਾ ਚਾਹੁੰਦੇ ਸੀ। ਕਾਫੀ ਦੇਰ ਉਸ ਹਿਰਨ ਦਾ ਪਿੱਛਾ ਕਰਨ ਤੋਂ ਬਾਅਦ ਜਦੋਂ ਕਾਫੀ ਦੂਰ ਭੱਜ ਜਾਂਦਾ ਹੈ ਤਾਂ ਸ਼੍ਰੀ ਰਾਮ ਜੀ ਆਪਣੇ ਤੀਰ ਨਾਲ ਉਸ ਉੱਤੇ ਵਾਰ ਕਰਦੇ ਨੇ। ਜਦੋਂ ਤੀਰ ਉਸ ਹਿਰਨ ਤੇ ਲੱਗਦਾ ਹੈ ਤਾਂ ਮਰੀਚਾ ਘਾਇਲ ਹੋ ਕੇ ਵੀ ਚਲਾਕੀ ਦੇ ਨਾਲ ਸ਼੍ਰੀ ਰਾਮ ਜੀ ਦੀ ਆਵਾਜ਼ ਦੇ ਵਿੱਚ ਰੌਲਾ ਪਾਉਣ ਲੱਗ ਜਾਂਦਾ ਹੈ, ਬਚਾਓ ਸੀਤਾ, ਬਚਾਓ ਲਕਸ਼ਮਣ। ਤੇ ਇਹ ਸੁਣ ਕੇ Sita mata ਲਕਸ਼ਮਣ ਨੂੰ ਕਹਿੰਦੇ ਨੇ ਕਿ ਉਹ ਜਾ ਕੇ ਦੇਖਣ ਕਿ ਸ਼੍ਰੀ ਰਾਮ ਜੀ ਨੂੰ ਕੀ ਹੋ ਗਿਆ। ਲਕਸ਼ਮਣ ਫੇਰ ਕਹਿੰਦਾ ਕਿ ਜ਼ਰੂਰ ਕਿਸੇ ਦੁਸ਼ਟ ਇਨਸਾਨ ਦੀ ਚਾਲ ਹੈ, ਉਹ ਸਾਰੇ ਜਹਾਨ ਦੇ ਰਖਵਾਲੇ ਨੇ, ਉਹਨਾਂ ਨੂੰ ਕੀ ਹੋ ਸਕਦਾ। ਪਰ ਫੇਰ ਵੀ Sita mata ਦੇ ਦੁਬਾਰਾ ਕਹਿਣ ਤੇ ਲਕਸ਼ਮਣ ਉੱਥੋਂ ਜਾਣ ਲਈ ਤਿਆਰ ਹੋ ਜਾਂਦਾ ਹੈ। ਪਰ ਜਾਂਦਾ ਜਾਂਦਾ ਉਹ Sita mata ਦੇ ਦੁਆਲੇ ਇੱਕ ਲਕੀਰ ਖਿੱਚ ਜਾਂਦਾ ਹੈ ਤੇ ਕਹਿ ਜਾਂਦਾ ਹੈ ਕਿ ਮਾਤਾ ਜੀ, ਕਿਰਪਾ ਕਰਕੇ ਇਸ ਲਕੀਰ ਦੇ ਵਿੱਚੋਂ ਬਾਹਰ ਨਾ ਆਇਓ, ਜਿਸ ਲਕੀਰ ਨੂੰ ਲਕਸ਼ਮਣ ਰੇਖਾ ਦਾ ਨਾਂ ਦਿੱਤਾ ਜਾਂਦਾ ਹੈ। ਸ਼੍ਰੀ ਲਕਸ਼ਮਣ ਜੀ ਦੇ ਉੱਥੋਂ ਜਾਣ ਤੋਂ ਬਾਅਦ ਉੱਥੇ ਇੱਕ ਸੰਨਿਆਸੀ ਆ ਜਾਂਦਾ ਹੈ ਤੇ ਆ ਕੇ ਕਹਿਣ ਲੱਗਦਾ ਹੈ ਕਿ ਹੇ ਮਹਿਲਾ, ਮੈਨੂੰ ਕੁਝ ਖਾਣ ਨੂੰ ਦੇ ਦੇਵੋ, ਮੈਂ ਇੱਕ ਸੰਨਿਆਸੀ ਹਾਂ, ਆਪਣੀ ਤਪੱਸਿਆ ਕਰਦਾ ਕਰਦਾ ਮੈਂ ਤੁਹਾਡੇ ਏਰੀਏ ਦੇ ਵਿੱਚ ਆ ਗਿਆ ਹਾਂ। ਤਾਂ Sita mata ਜੀ ਘਰ ਦੇ ਵਿੱਚੋਂ ਕੁਝ ਖਾਣ ਨੂੰ ਲਿਆਉਂਦੇ ਨੇ ਤੇ ਆ ਕੇ ਉਸ ਸੰਨਿਆਸੀ ਦੇ ਮੂਹਰੇ ਕਰ ਦਿੰਦੇ ਨੇ। ਤਾਂ ਉਹ ਸੰਨਿਆਸੀ ਕਹਿਣ ਲੱਗਦਾ ਹੈ ਕਿ ਇਸ ਤਰ੍ਹਾਂ ਤੁਸੀਂ ਮੇਰੀ ਬੇਇੱਜ਼ਤੀ ਕਰ ਰਹੇ ਹੋ, ਇਸ ਲਕੀਰ ਦੇ ਵਿੱਚੋਂ ਬਾਹਰ ਆਓ ਤੇ ਮੈਨੂੰ ਖਾਣਾ ਦੇਵੋ। Sita mata ਜੀ ਕਹਿੰਦੇ ਨੇ ਕਿ ਮੈਂ ਇਸ ਰੇਖਾ ਦੇ ਵਿੱਚੋਂ ਬਾਹਰ ਨਹੀਂ ਆ ਸਕਦੀ, ਤੁਸੀਂ ਇਸੇ ਤਰ੍ਹਾਂ ਹੀ ਖਾਣੇ ਨੂੰ ਲੈ ਲਵੋ। ਪਰ ਸੰਨਿਆਸੀ ਫਿਰ ਕਹਿੰਦਾ ਕਿ ਉਹ ਇਸ ਤਰ੍ਹਾਂ ਨਹੀਂ ਕਰੇਗਾ, ਜੇ ਤੁਸੀਂ ਲਕੀਰ ਦੇ ਅੰਦਰ ਖੜ੍ਹ ਕੇ ਮੈਨੂੰ ਖਾਣਾ ਫੜਾਓਗੇ ਤਾਂ ਮੈਂ ਖਾਣਾ ਨਹੀਂ ਲਵਾਂਗਾ, ਮੈਂ ਇੱਥੋਂ ਜਾਂਦਾ ਹਾਂ। ਤਾਂ Sita mata ਜੀ ਉਸ ਦੀ ਗੱਲ ਸੁਣ ਕੇ ਰੇਖਾ ਦੇ ਵਿੱਚੋਂ ਬਾਹਰ ਆਉਂਦੇ ਨੇ ਤੇ ਉਸ ਨੂੰ ਖਾਣਾ ਦੇਣ ਲੱਗਦੇ ਨੇ। ਤਦ ਹੀ ਉਹ ਸੰਨਿਆਸੀ ਰਾਵਣ ਦਾ ਰੂਪ ਧਾਰਨ ਕਰ ਲੈਂਦਾ, ਜਿਸ ਨੂੰ ਦੇਖ ਕੇ Sita mata ਹੈਰਾਨ ਹੋ ਜਾਂਦੇ ਨੇ। Ravan Sita mata ਨੂੰ ਅਗਵਾਹ ਕਰ ਲੈਂਦਾ ਤੇ ਲੰਕਾ ਵੱਲ ਨੂੰ ਤੁਰ ਪੈਂਦਾ। ਦੱਸਣਯੋਗ ਹੈ ਕਿ ਦਰਖਤ ਥੱਲੇ ਬੈਠੇ ਜਟਾਯੂ, ਜੋ ਕਿ ਇੱਕ ਪੰਛੀ ਦੇ ਰੂਪ ਵਿੱਚ ਹੈ, ਉਹ ਰਾਵਣ ਨੂੰ ਦੇਖਦਾ ਹੈ ਤੇ ਉਸ ਦਾ ਪਿੱਛਾ ਵੀ ਕਰਦਾ ਹੈ, ਪਰ ਰਾਵਣ ਆਪਣੀ ਕਿਰਪਾਨ ਦੇ ਨਾਲ ਉਸ ਦਾ ਇੱਕ ਫੰਗ ਵੱਢ ਦਿੰਦਾ ਹੈ, ਜਿਸ ਕਰਕੇ ਉੱਥੇ ਹੀ ਡਿੱਗ ਪੈਂਦਾ ਹੈ। ਸ਼੍ਰੀ ਰਾਮ ਜੀ ਤੇ ਲਕਸ਼ਮਣ ਜੀ ਵਾਪਸ ਆਉਂਦੇ ਨੇ ਤਾਂ ਉਹਨਾਂ ਨੂੰ ਰਾਵਣ ਦੀ ਇਸ ਕਰਤੂਤ ਬਾਰੇ ਦੱਸਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਰਾਵਣ Sita mata ਨੂੰ ਅਗਵਾਹ ਕਰਕੇ ਲੈ ਗਿਆ ਤੇ ਉਧਰ ਰਾਵਣ ਨੇ Sita mata ਨੂੰ ਬੰਦੀ ਬਣਾ ਲਿਆ। ਇਸ ਤੋਂ ਬਾਅਦ ਸ਼੍ਰੀ ਰਾਮ ਨੂੰ ਹਨੂਮਾਨ ਜੀ, ਜਾਮਵੰਤ ਜੀ ਤੇ ਸੁਗਰੀਵ ਵਰਗੇ ਮਿਲਦੇ ਨੇ। ਸਭ ਨੂੰ ਮਿਲਾ ਕੇ ਸ਼੍ਰੀ ਰਾਮ ਜੀ ਇੱਕ ਸੈਨਾ ਤਿਆਰ ਕਰਦੇ ਨੇ ਤੇ ਰਾਵਣ ਦੇ ਵਿਰੁੱਧ ਜੰਗ ਲੜਦੇ ਨੇ। ਦਸ ਸਿਰਾਂ ਵਾਲੇ ਰਾਵਣ ਨੂੰ ਜੰਗ ਦੇ ਦਸ ਦਿਨਾਂ ਬਾਅਦ ਮਾਰ ਦਿੱਤਾ ਜਾਂਦਾ ਹੈ ਤੇ ਜਿਸ ਦੀ ਨਿਸ਼ਾਨੀ ਵਿੱਚ ਹੀ ਇਹ Dusehra ਮਨਾਇਆ ਜਾਂਦਾ ਹੈ ਤੇ ਦੱਸਿਆ ਜਾਂਦਾ ਹੈ ਕਿ ਹਰ ਵਕਤ ਝੂਠ ਦੀ ਹਾਰ ਹੁੰਦੀ ਹੈ ਤੇ ਸੱਚ ਦੀ ਜਿੱਤ ਹੁੰਦੀ ਹੈ। ਦੋਸਤੋ, ਆਸ ਕਰਦਾ ਕਿ।